ਇਹ ਹੈਗਾ ਬਈ ਕਾਲਾ ਨਮਕ। ਆਹ ਵੇਖ ਲਓ ਕੀ ਪੀਸਿਆ। ਜਿਹੜਾ ਇਹ ਦਿੰਦੇ ਆ ਨਾ, ਇਹ ਮਿਲਾਵਟ ਵਾਲਾ ਦਿੰਦੇ ਆ। ਤੇ ਘਰੇ ਕੁੱਟਿਆ ਹੋਵੇ ਜਾਂ ਆਪਾਂ ਗਰਮੀਆਂ 'ਚ, ਹੁਣ ਜਿਵੇਂ ਗਰਮੀਆਂ ਹੈਗੀਆਂ, ਜਾਂ ਸਕੰਜਵੀਂ ਬਣਾਉਣੀ ਹੋਵੇ ਜਾਂ ਫਲ ਫਰੂਟ ਤੇ ਭੁੱਕ ਕੇ ਖਾਣਾ ਹੋਵੇ ਤੇ ਬਹੁਤ ਟੇਸਟੀ ਬਣਦਾ। ਦੋ ਡਲੀਆਂ ਪਸ਼ੂਆਂ ਨੂੰ ਸੁੱਟੀਆਂ। ਵਾਏ ਵੂਏ ਤੋਂ ਚੰਗਾ ਹੁੰਦਾ ਪਸ਼ੂ ਨੂੰ ਲੂਣ। ਇਹ ਜਿਹੜੇ ਵੇਚਣ ਵਾਲੇ ਹੁੰਦੇ ਨਾ, ਉਹਨਾਂ ਤੋਂ ਲੈ ਲਿਆ ਕਰੋ ਲੂਣ, ਕਾਲਾ ਨਮਕ। ਮੁੜ ਕੇ ਘਰੇ ਕੱਟ ਲਿਆ। ਬਹੁਤ ਟੇਸਟੀ ਬਣਦਾ ਜੇ ਕੋਈ ਖਾਣ ਪੀਣ ਵਾਲੀ ਚੀਜ਼ ਤੇ ਉੱਤੇ ਭੁੱਕ ਕੇ ਖਾਈਏ ਤਾਂ। ਆਹ ਵੇਖ ਲਓ ਰੰਗ ਹੀ ਇਹਦਾ। ਚਿੱਟੇ ਨਾਲੋਂ ਕਾਲਾ ਲੂਣ ਜ਼ਿਆਦਾ ਟੇਸਟੀ ਹੈ।